ਸੰਘਰਸ਼ੀ ਯੋਧਿਓ, ਤੁਹਾਨੂੰ ਲੱਖ ਲੱਖ ਸਲਾਮ ਹੈ। ਤੁਸੀਂ ਇੱਥੋਂ ਦੇ ਕਾਇਦੇ ਕਾਨੂੰਨ ਨੂੰ, ਇੱਥੋਂ ਦੀ ਅਫਸਰਸ਼ਾਹੀ ਨੂੰ, ਇੱਥੋਂ ਦੀਆਂ ਸਰਕਾਰਾਂ ਨੂੰ ਚੈਲੰਜ ਕਰਕੇ ਅੱਜ ਸੜਕ ਤੇ ਆਏ ਹੋ। ਤੁਹਾਨੂੰ ਸਲਾਮ ਹੈ ਇਸ ਗੱਲ ਦੀ। ਤੁਹਾਡੀ ਜਿੱਤ ਤੁਹਾਡੇ ਪੈਰਾਂ 'ਚ ਹੈ। ਅਸੀਂ ਇਹਨਾਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲੱਖੇ ਪਿੰਡ ਤੋਂ, ਮਹਿਤੀਆਣਾ ਸਾਹਿਬ ਦੀ ਜਿੰਨੀ ਜ਼ਿੰਮੇਵਾਰੀ ਇਹਨਾਂ ਦੀ, ਜਿਸ ਤਰ੍ਹਾਂ ਕਿ ਇਹਨਾਂ ਨੇ ਲੰਗਰ ਦੀ, ਰੋਟੀ ਟੁੱਕ ਦੀ, ਚਾਹ ਪਾਣੀ ਦੀ ਸੇਵਾ ਕਰ ਰਹੇ ਆ। ਇਹੋ ਜਿਹਾ ਸਹਿਯੋਗ ਘੱਟ ਮਿਲਦਾ ਹੁੰਦਾ ਹੈ। ਮੈਨੂੰ ਇਹ ਕਹਿਣਾ ਪੈਣਾ, ਕਿਉਂਕਿ ਸਾਡੇ ਬਾਬੇ ਵੱਡੇ ਵੱਡੇ ਮੇਲਿਆਂ ਤੇ ਇਕੱਠ ਕਰ ਸਕਦੇ ਆ, ਉੱਥੇ ਲੰਗਰ ਲਾ ਸਕਦੇ ਆ, ਪਰ ਜਥੇਬੰਦੀਆਂ ਦੇ ਲੰਗਰਾਂ ਦੇ ਵਿੱਚ ਕੋਈ ਕੋਈ ਬਾਬਾ ਆਉਂਦਾ ਹੈ। ਇਸ ਗੱਲ ਨੂੰ ਸਾਡਾ ਸਿਰ ਝੁਕਦਾ ਸਲਾਮ ਹੈ। ਦੂਜੀ ਬੇਨਤੀ, ਮੈਂ ਸੰਘਰਸ਼ੀ ਲੋਕਾਂ ਨੂੰ ਅਪੀਲ ਕਰਦਾ, ਬੇਨਤੀ ਕਰਦਾ।